ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty nine Punjab ਦੇ ਵਿੱਚ। ਅੱਜ ਇੱਕ ਬਹੁਤ ਵਧੀਆ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੀ ਰਾਮਲੀਲਾ ਪਰਿਵਾਰ ਸੋਸਾਇਟੀ ਵੱਲੋਂ ਅੱਜ ਰਾਜਪੁਰਾ ਦੇ ਜੈਨ ਸਥਾਨਕ ਦੇ ਵਿੱਚ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਸੋ ਖੂਨਦਾਨ ਕੈਂਪ ਤਾਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਹੈਗਾ, ਜੋ ਸਾਰਿਆਂ ਨੂੰ ਕਰਨਾ ਚਾਹੀਦਾ, ਖੂਨਦਾਨ ਦੇਣਾ ਵੀ ਚਾਹੀਦਾ। ਲੇਕਿਨ ਇਸ ਕਲੱਬ ਦੇ ਪ੍ਰਧਾਨ ਹੈ ਦੀਪਕ ਬੰਸਲ, ਉਹਨਾਂ ਦੀ ਅਗਵਾਈ ਦੇ ਵਿੱਚ ਜਦ ਇਹ ਸਾਲ ਦੇ ਵਿੱਚ ਦੋ ਖੂਨਦਾਨ ਕੈਂਪ ਲਗਾਉਂਦੇ ਆ ਤਾਂ ਉਹ ਪੂਰੇ ਰਾਜਪੁਰਾ ਦੇ ਵਿੱਚ ਇੱਕ ਚਰਚਾ ਦਾ ਵਿਸ਼ੇ ਬਣ ਜਾਂਦਾ ਹੈ, ਕਿਉਂਕਿ ਖੂਨਦਾਨ ਕੈਂਪ ਤਾਂ ਬਹੁਤ ਲਗਾਏ ਜਾਂਦੇ ਆ, ਲੇਕਿਨ ਇਹ ਜੋ ਖੂਨਦਾਨ ਕੈਂਪ ਲਾਇਆ ਜਾਂਦਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਮੈਨੇਜ ਕੀਤਾ ਜਾਂਦਾ ਹੈ। ਜਿਹੜੇ ਖੂਨਦਾਨੀ ਆਉਂਦੇ ਆ ਉੱਥੇ ਖੂਨਦਾਨ ਦੇਣ ਵਾਸਤੇ, ਉਹਨਾਂ ਦੇ ਵਾਸਤੇ ਰਿਫਰੈਸ਼ਮੈਂਟ ਦਾ ਇੰਤਜ਼ਾਮ ਜਿਹੜਾ ਕੀਤਾ ਜਾਂਦਾ ਉਹ ਦੇਖਣ ਵਾਲਾ ਹੁੰਦਾ। ਸੋ ਵੱਧ ਚੜ੍ਹ ਕੇ ਜਿੱਥੇ ਲੋਕ ਇਸ ਰਕਤਦਾਨ, ਇਸ ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕਰਦੇ ਹੈ, ਉੱਥੇ ਹੀ ਮਹਿਲਾਵਾਂ ਜਿਹੜੀਆਂ ਹੈਗੀਆਂ, ਔਰਤਾਂ, ਉਹਨਾਂ ਵੱਲੋਂ ਵੀ ਜਿਹੜਾ ਹੈ ਵੱਧ ਚੜ੍ਹ ਕੇ ਜਿਹੜਾ ਹੈ ਰਕਤਦਾਨ ਇਸ ਕੈਂਪ ਦੇ ਵਿੱਚ ਕੀਤਾ ਜਾਂਦਾ ਹੈ। ਸੋ ਇਸ ਕੈਂਪ ਦੇ ਵਿੱਚ ਅੱਜ ਮੁੱਖ ਤੌਰ ਤੇ ਪੀਜੀਆਈ ਚੰਡੀਗੜ੍ਹ ਤੋਂ ਟੀਮ ਤੇ ਬੱਤੀ ਸੈਕਟਰ ਚੰਡੀਗੜ੍ਹ ਦੀ ਟੀਮ ਨੇ ਅੱਜ ਰਕਤਦਾਨੀਆਂ ਤੋਂ, ਖੂਨਦਾਨੀਆਂ ਤੋਂ ਜਿਹੜਾ ਹੈ ਉਹ ਖੂਨ ਇਕੱਠਾ ਕੀਤਾ ਹੈ, ਜੋ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਾਦਸਿਆਂ ਦੇ ਵਿੱਚ ਜ਼ਰੂਰਤਮੰਦਾਂ ਨੂੰ ਜਾਂ ਫਿਰ ਬਿਮਾਰੀ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈ, ਥੈਲਾਸੀਮੀਆ ਦੇ ਮਰੀਜ਼ਾਂ ਨੂੰ ਇਹ ਖੂਨ ਜਿਹੜਾ ਹੈ ਕਿਸੇ ਦੀ ਜ਼ਿੰਦਗੀ ਬਚਾਏਗਾ। ਸੋ ਇਹਨਾਂ ਦਾ ਸਲੋਗਨ ਵੀ ਇਹੀ ਹੈ, ਸ਼੍ਰੀ ਰਾਮਲੀਲਾ ਪਰਿਵਾਰ ਸੋਸਾਇਟੀ ਵੱਲੋਂ ਜਿਹੜਾ ਇਹ ਕੈਂਪ ਸਾਲ ਦੇ ਵਿੱਚ ਦੋ ਲਾਏ ਜਾਂਦੇ ਆ, ਦਸਵਾਂ ਜਿਹੜਾ ਕੈਂਪ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਲਗਾਇਆ ਗਿਆ ਸੀਗਾ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਹੈ ਤੁਸੀਂ ਦੇਖ ਪਾ ਰਹੇ ਹੋ ਇਸ ਸੈਟ ਦੇ ਵਿੱਚ ਕਿ ਇਸ ਕੈਂਪ ਦੇ ਵਿੱਚ ਲੋਕਾਂ ਵੱਲੋਂ ਕਿੰਨੇ ਵੱਧ ਚੜ੍ਹ ਕੇ ਜਿਹੜਾ ਹੈ ਕਿੰਨਾ ਉਤਸ਼ਾਹ, ਜਿਵੇਂ ਕਿ ਕੋਈ ਇੱਕ ਤਿਉਹਾਰ ਮਨਾਇਆ ਜਾਂਦਾ ਹੈ ਉਸ ਹਿਸਾਬ ਦੇ ਨਾਲ ਜਿਹੜਾ ਹੈ ਲੋਕ ਖੂਨਦਾਨ ਕਰਨ ਵਾਸਤੇ ਇਸ ਕਲੱਬ ਦੇ ਵਿੱਚ ਪਹੁੰਚ ਰਹੇ ਹੈ। ਸੋ ਜਦ ਅਸੀਂ ਮੌਕੇ ਤੇ News eighty nine Punjab ਦੀ ਟੀਮ ਨੇ ਇਸ ਖੂਨਦਾਨ ਕੈਂਪ ਦਾ ਦੌਰਾ ਕੀਤਾ ਤੇ ਉੱਥੇ ਡੇਢ ਸੌ ਦੇ ਕਰੀਬ ਯੂਨਿਟ ਖੂਨਦਾਨ ਹੋ ਚੁੱਕਿਆ ਸੀ। ਤੇ ਹੁਣ ਮੈਨੂੰ ਜਿੱਥੇ ਤੱਕ ਉਮੀਦ ਹੈ, ਮੈਨੂੰ ਜਿੱਥੇ ਤੱਕ ਇਸ ਕਲੱਬ ਤੇ ਭਰੋਸਾ ਹੈ, ਦੋ ਸੌ ਤੋਂ ਉੱਪਰ ਯੂਨਿਟ ਖੂਨ ਲੋਕਾਂ ਨੇ ਦਾਨ ਕੀਤਾ ਹੋਣਾ ਤੇ ਲੋਕ ਵੱਧ ਚੜ੍ਹ ਕੇ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਲੱਗੇ ਹੋਏ ਹੈ। ਸੋ ਤੁਹਾਨੂੰ ਤਸਵੀਰਾਂ, ਲਗਾਤਾਰ ਤਸਵੀਰਾਂ ਟੀਵੀ ਸਕਰੀਨ ਤੇ ਦਿਖਾਈ ਜਾ ਰਹੀ ਹੈ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਕਿਸ ਤਰ੍ਹਾਂ ਲੋਕ ਜਿਹੜੇ ਆਮ ਲੋਕ ਹੈਗੇ ਉਹ ਤਾਂ ਰਕਤ ਖੂਨਦਾਨ ਕਰਨ ਆਏ ਹੀ ਹੈ ਤੇ ਗਣਮੰਨੇ ਲੋਕ, ਜਿਹੜੇ ਮੰਨੇ ਪਰਮੰਨੇ ਜਿਹੜੇ ਸ਼ਹਿਰ ਦੇ ਹਸਤੀਆਂ ਹੈਗੀਆਂ, ਉਹ ਵੀ ਲਗਾਤਾਰ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚੀਆਂ। ਸੋ ਤੁਹਾਨੂੰ ਬਿਨਾਂ ਦੇਰੀ ਕੀਤੇ ਇਸ ਕਲੱਬ ਦਾ ਪੂਰਾ ਦੌਰਾ ਕਰਾਉਂਦੇ ਆ ਤੇ ਗੱਲਬਾਤ ਕਰਾਉਂਦੇ ਆ ਕਿ ਕਿਹੜੇ-ਕਿਹੜੇ ਮਹਿਮਾਨ ਇੱਥੇ ਆਏ ਹੈ ਇਸ ਕੈਂਪ ਦੇ ਵਿੱਚ, ਜਿਨ੍ਹਾਂ ਨੇ ਇਸ ਕੈਂਪ ਦੇ ਮੈਂਬਰਾਂ ਦਾ ਹੌਸਲਾ ਵਧਾਇਆ। ਸੋ ਤੁਹਾਨੂੰ ਬਿਨਾਂ ਦੇਰੀ ਕੀਤੇ ਸੁਣਾਉਂਦੇ ਆ ਇਸ ਮੌਕੇ ਤੇ ਉਹਨਾਂ ਲੋਕਾਂ ਦਾ ਕੀ ਕਹਿਣਾ ਸੀ। ਕੀ ਕਹਿਣਾ ਚਾਹੋਗੇ? ਤੁਸੀਂ ਹਰ ਸਾਲ ਆਉਂਦੇ ਹੋ ਖੂਨਦਾਨ ਕੈਂਪ ਵਿੱਚ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਹੈ?
ਜੈ ਸ਼੍ਰੀ ਰਾਮਲੀਲਾ ਕਲੱਬ ਵੱਲੋਂ ਪ੍ਰਧਾਨ ਦੀਪੂ ਬੰਸਲ ਜੀ, ਸਾਡੇ ਸੈਕਟਰੀ ਸਾਹਿਬ ਖੜੇ ਨੇ, ਹੋਰ ਇਹਨਾਂ ਦੀ ਟੀਮ ਮੈਂਬਰ, ਵਿਸ਼ਾਲ ਮੈਗਾ ਕੈਂਪ ਰਾਜਪੁਰਾ ਕੀ ਮੈਂ ਸਮਝਦਾ ਕਿ ਪੂਰੇ ਇਲਾਕੇ ਦੇ ਵਿੱਚ ਮੈਂ ਜਿੰਨੇ ਵੀ ਅੱਜ ਤੱਕ ਕੈਂਪ ਦੇਖੇ ਨੇ, ਸਭ ਤੋਂ ਵੱਡਾ, ਪੂਰੇ ਉਤਸ਼ਾਹ, ਲਗਨ ਔਰ ਜੋਸ਼ ਦੇ ਨਾਲ ਇਹ ਸਾਰਾ ਯੂਥ ਲਾਉਂਦਾ ਹੈ। ਜਿੱਥੇ ਤਿੰਨ ਸੌ ਜਾਂ ਚਾਰ ਸੌ ਦਾ ਟੀਚਾ ਰੱਖਦੇ ਨੇ, ਟਾਰਗੇਟ ਤੇ ਰੱਖਦੇ ਨੇ, ਉੱਥੇ ਵਧੀਆ ਅਰੇਂਜਮੈਂਟਸ ਕਰਦੇ ਨੇ, ਕਿਉਂਕਿ ਖੂਨਦਾਨ ਅੱਜ ਇੱਕ ਮਹਾਦਾਨ ਹੈ। ਵੇਦਾਂ ਸ਼ਾਸਤਰਾਂ 'ਚ ਵੀ ਲਿਖਿਆ, ਇਸ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ, ਕਿਉਂਕਿ ਇੱਕ ਯੂਨਿਟ ਖੂਨ ਇੱਕ ਜ਼ਿੰਦਗੀ ਬਚਾਉਣ ਦੇ ਵਿੱਚ ਕਾਰਗਰ ਸਾਬਤ ਹੁੰਦਾ ਹੈ। ਇਸ ਲਈ ਮੈਂ, ਮੇਰੇ ਕੋਲ ਸ਼ਬਦ ਨਹੀਂ, ਲੇਕਿਨ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਇਹਨਾਂ ਨੂੰ, ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਅੱਜ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਆਏ ਵੀ ਹੋ ਤੇ ਆਪਣਾ ਯੋਗਦਾਨ ਵੀ ਤੁਸੀਂ?
ਦੇਖੋ, ਬਹੁਤ ਬਹੁਤ ਵਧੀਆ ਉਪਰਾਲਾ ਹੈ, ਖੂਨਦਾਨ ਕੈਂਪ ਲੱਗਣੇ ਚਾਹੀਦੇ ਸ਼ਹਿਰ ਦੇ ਵਿੱਚ। ਜਿਹੜੀ ਇਹ ਸੰਸਥਾ ਹੈ, ਦੀਪੂ ਬਾਂਸਲ ਜੀ ਖੜੇ ਹੈ, ਇਹ ਬਹੁਤ ਵਧੀਆ ਉਪਰਾਲਾ ਕਰਦੇ ਆ। ਇਹ ਸਾਲ ਦੇ ਵਿੱਚ ਦੋ ਦੋ ਸਾਲ ਦੇ ਵਿੱਚ ਦੋ ਕੈਂਪ ਲਗਾਉਂਦੇ ਆ। ਅਸੀਂ ਹਰ ਸਾਲ ਇੱਥੇ ਖੂਨ ਦੇਣ ਆਉਂਦੇ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਠੀਕ ਹੈ ਜੀ। ਹਾਂਜੀ ਤਮੋਰੀ।
ਜੈ ਸ਼੍ਰੀ ਰਾਮ ਲਾ- ਰਾਮਲੀਲਾ ਪਰਿਵਾਰ ਜਿਹੜੀ ਹੈ, ਦੀਪਕ ਬਾਂਸਲ ਜੀ, ਅਖਤਰ ਹੁਸੈਨ ਜੀ, ਇਹਨਾਂ ਜਿਹੜੀ ਸਾਰੀ ਟੀਮ ਹੈ ਬਹੁਤ ਵਧਾਈ ਦੀ ਪਾਤਰ ਹੈ, ਜਿਹੜੀ ਸਾਲ ਦੇ ਵਿੱਚ ਦੋ ਵੱਡੇ ਖੂਨਦਾਨ ਕੈਂਪ ਲਾ ਕੇ ਦਾ ਆਪਣਾ ਬੱਤੀ ਹਸਪੀਟਲ ਔਰ ਪੀਜੀਆਈ ਹਸਪੀਟਲ, ਦੋ ਹਸਪਤਾਲਾਂ ਦੀਆਂ ਟੀਮਾਂ ਮਤਲਬ ਕਿ ਖੂਨਦਾਨ ਲੈਣ ਆਉਂਦੀਆਂ। ਵੀ ਦੇਖੋ ਕਿੰਨਾ ਵੱਡਾ ਬਲੱਡ ਕੈਂਪ ਹੋਏਗਾ ਕਿ ਜਿੱਥੇ ਦੋ ਦੋ ਹਸਪੀਟਲ, ਵੱਡੇ ਹਸਪੀਟਲਾਂ ਦੀਆਂ ਟੀਮਾਂ ਬੁਲਾਈਆਂ ਜਾ ਰਹੀਆਂ ਨੇ। ਬਹੁਤ ਵਧਾਈ ਦੇ ਪਾਤਰ ਨੇ। ਇਹਨਾਂ ਨਾਲ ਕਹਿੰਦੇ ਨੇ ਜੋ ਮਰੀਜ਼ ਨੇ, ਜੋ ਲੋੜਵੰਦ ਨੇ, ਉਹਨਾਂ ਨੂੰ ਨਵੀਂ ਜ਼ਿੰਦਗੀ ਮਿਲਦੀ ਹੈ। ਅਸੀਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅ, ਅੱਜ ਦਾ ਤੁਸੀਂ ਖੂਨਦਾਨ ਕੈਂਪ ਦੇਖ ਰਹੇ ਹੋ ਕਿ ਪਿਛਲੇ ਅੱਠ ਦਸ ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ। ਰਾਜਪੁਰੇ ਦੇ ਇਤਿਹਾਸ 'ਚ ਜਿੰਨੇ ਬੜੇ ਬੜੇ ਕੈਂਪ ਇਹਨਾਂ ਨੇ ਲਗਾਏ ਹੈ, ਸ਼ਾਇਦ ਹੀ ਕੋਈ ਹੋਰ ਸੰਸਥਾ ਲਾਉਂਦੀ ਹੋਵੇ। ਅ, ਮੇਰੇ ਧਿਆਨ ਚ ਆਉਂਦਾ ਹੈ ਵੀ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਜੋ ਇੱਕ ਕੈਂਪ ਲਾਇਆ ਸੀਗਾ, ਸਾਢੇ ਤਿੰਨ ਸੌ ਪਲੱਸ ਉਸ ਵਿੱਚ ਬਲੱਡ ਡੋਨਰ ਸੀਗੇ। ਨਾ ਸਿਰਫ ਬਲੱਡ ਡੋਨੇਸ਼ਨ, ਦੀਪਕ ਜੀ ਅ, ਸਮਾਜ ਦੇ ਵਿੱਚ ਹੋਰ ਵੀ ਬੜੀ ਵਧੀਆ ਕੰਮ ਕਰਦੇ ਹੈਗੇ ਹੈ। ਸਮੇਂ-ਸਮੇਂ ਤੇ ਜੋ ਵੀ ਸਮਾਜ ਦੀਆਂ ਜਿਸ ਤਰ੍ਹਾਂ ਦੀਆਂ ਨੈਸੈਸਿਟੀਆਂ ਹੁੰਦੀਆਂ, ਉਸ ਹਿਸਾਬ ਨਾਲ ਸਮਾਜ ਸੇਵਾ ਦੇ ਕੰਮ ਐਨ ਵੱਧ ਚੜ੍ਹ ਕੇ ਕਰਦੇ ਹੈਗੇ। ਤੁਸੀਂ ਅੱਜ ਕੈਂਪ ਦੇਖ ਰਹੇ ਹੋਣੇ, ਨਹੀਂ ਤਾਂ ਕੈਂਪ ਲੱਗਦੇ ਆ, ਸਿਰਫ ਬਲੱਡ ਡੋਨੇਸ਼ਨ ਹੀ ਹੁੰਦਾ ਔਰ ਇਹ ਆਈ ਡੋਨੇਸ਼ਨ ਦਾ ਅੱਗੇ ਟੈਸਟਿੰਗ ਫ੍ਰੀ, ਹੋਰ ਸਾਰੀ ਚੀਜ਼ਾਂ ਦਾ ਵੀ ਅਰੇਂਜਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਨਾ ਸਿਰਫ ਬਲੱਡ ਡੋਨੇਸ਼ਨ ਕੈਂਪ ਹੈ ਉਹ, ਇੱਕ ਤਰ੍ਹਾਂ ਤੁਸੀਂ ਪਿੱਛੇ ਰਿਫਰੈਸ਼ਮੈਂਟ ਜਾਂ ਹੋਰ ਸਾਰੀਆਂ ਚੀਜ਼ਾਂ ਦੇਖੋਗੇ, ਉਹ ਐਨ ਹਾਈ ਕਲਾਸ ਦੀਆਂ ਹੁੰਦੀਆਂ ਹੈਗੀਆਂ। ਤੁਹਾਨੂੰ ਆ ਕੇ ਇੱਥੇ ਇਵੇਂ ਨਹੀਂ ਲੱਗੇਗਾ ਵੀ ਇਹ ਬਲੱਡ ਡੋਨੇਸ਼ਨ ਕੈਂਪ ਹੀ ਹੈ। ਬਹੁਤ ਵਧੀਆ ਤੁਹਾਨੂੰ ਇੱਕ ਉਹ ਮਾਹੌਲ ਦਿਖਦਾ ਹੈਗਾ। ਜੇ ਉਰੇ ਡੋਨੇਸ਼ਨ ਤਾਂ ਕਰਨਗੇ ਢਾਈ ਸੌ ਲੋਕ, ਲੇਕਿਨ ਆਣੇ ਵਾਲਿਆਂ ਦੀ ਸੰਖਿਆ ਅੱਠ ਸੌ ਹਜ਼ਾਰ ਤੱਕ ਹੁੰਦੀ ਹੈ।
ਪਹਿਲਾਂ ਤਾਂ ਸਾਰੇ ਰਾਜਪੁਰਾ ਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਤਾਂ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੁਸਾਇਟੀ ਵੱਲੋਂ ਅੱਜ ਸਾਡੇ ਦਸਵਾਂ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ।
ਠੀਕ ਹੈ ਜੀ, ਇਹ ਕਿਹਨਾਂ ਦੀ ਯਾਦ ਦੇ ਵਿੱਚ ਤੁਸੀਂ ਲਾਉਂਦੇ ਹੋ ਜੀ?
ਇਹ ਮੇਰੇ ਫਾਦਰ ਰਵੀ ਬਾਂਸਲ ਜੀ ਤੇ ਮੇਰੇ ਇੱਕ ਕਜ਼ਨ ਬ੍ਰਦਰ ਮੁਨੀਸ਼ ਬਾਂਸਲ ਜੀ ਦੀ ਯਾਦ 'ਚ ਕੈਂਪ ਲਾਉਂਦੇ ਆ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ, ਕੀ ਕੀ ਇੰਤਜ਼ਾਮ ਕੀਤੇ ਗਏ ਤੁਹਾਡੇ ਵੱਲੋਂ?
ਰਿਸਪੌਂਸ ਪਹਿਲਾਂ ਤਾਂ ਸਾਨੂੰ ਡਰ ਸੀ, ਠੰਡ ਬਹੁਤ ਸੀ, ਮਗਰ ਡਰ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਉਵੇਂ ਉਵੇਂ ਡਰ ਘਟਦਾ ਜਾ ਰਿਹਾ ਤੇ ਡੇਢ ਸੌ ਦੇ ਕਰੀਬ ਤਾਂ ਯੂਨਿਟ ਹੋ ਵੀ ਗਏ ਹੁਣ ਤੱਕ।
ਠੀਕ ਹੈ ਜੀ।
ਤੇ ਉਮੀਦ ਹੈ ਅਸੀਂ ਢਾਈ ਸੌ ਦੇ ਪਾਰ ਜਾਵਾਂਗੇ। ਤੇ ਕਾਫੀ ਉਰੇ ਅਰੇਂਜਮੈਂਟ ਸੁਸਾਇਟੀ ਵੱਲੋਂ ਸਾਡੇ ਮੈਂਬਰਾਂ ਨੇ ਵਧੀਆ ਕੀਤਾ ਹੋਇਆ ਤੇ ਖਾਣ ਪੀਣ ਦਾ ਸਾਰਾ ਸਿਸਟਮ ਵਧੀਆ ਰੱਖਿਆ ਹੋਇਆ, ਪੂਰਾ ਮੈਨੇਜ ਕੀਤਾ ਹੋਇਆ।
ਬਹੁਤ ਇਹ ਪ੍ਰੋਗਰਾਮ ਬਾਰੇ।
ਮੈਂ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਸੁਸਾਇਟੀ ਦਾ ਜਨਰਲ ਸੈਕਟਰੀ ਅਖਤਰ ਹੁਸੈਨ। ਇਹ ਜਿਹੜਾ ਸਾਡਾ ਕੈਂਪ ਹੈ, ਇਹ ਅਸੀਂ ਵਿਸ਼ਾਲ ਕੈਂਪ ਦੀ ਤਰ੍ਹਾਂ ਲਗਾਉਂਦੇ ਹਾਂ ਕਿ ਜਿਹੜੇ ਕਿ ਲੋਕ ਆਪਣਾ ਖੂਨ ਦਾਨ ਕਰਨ ਆਉਂਦੇ ਆ, ਬਹੁਤ ਉਤਸ਼ਾਹ ਨਾਲ ਆਉਂਦੇ ਆ, ਕਿਉਂਕਿ ਸਾਡਾ ਪ੍ਰੋਗਰਾਮ ਹੀ ਇੰਨਾ ਵਧੀਆ ਹੁੰਦਾ ਹੈ ਕਿ ਲੋਕਾਂ 'ਚ ਬੜਾ ਉਤਸ਼ਾਹ ਹੁੰਦਾ ਇਸ ਕੈਂਪ ਨੂੰ ਲੈ ਕੇ ਕਿ ਅਸੀਂ ਜਿਹੜਾ ਰਕਤਦਾਨ ਕਰੀਏ ਇਸ ਕੈਂਪ ਦੇ ਅੰਦਰ ਕਰੀਏ, ਕਿਉਂਕਿ ਅਸੀਂ ਇਸ ਜਿਹੜਾ ਅਰੇਂਜਮੈਂਟ ਹੈ ਉਹ ਬੜਾ ਪੀਸਫੁਲ ਅਰੇਂਜਮੈਂਟ ਕਰਦੇ ਹਾਂ ਤੇ ਸਾਰੀ ਸੰਸਥਾਵਾਂ ਦਾ ਸਾਨੂੰ ਬੜਾ ਸਹਿਯੋਗ ਮਿਲਦਾ ਇਸ ਦੇ ਉੱਤੇ ਔਰ ਰਕਤਦਾਨੀਆਂ ਵੱਲੋਂ ਵੀ ਬੜਾ ਸਹਿਯੋਗ, ਹੌਸਲਾ ਮਿਲਦਾ ਹੈ ਰਕਤਦਾਨ ਕਰਨ ਲਈ। ਤੇ ਅਸੀਂ ਇਹਦੇ ਨਾਲ ਹੀ ਇੱਕ ਅੱਖਾਂ ਦਾਨ ਕਰਨ ਦਾ ਵੀ ਉਪਰਾਲਾ ਸ਼ੁਰੂ ਕੀਤਾ ਹੈ ਕਿ ਉਹਦੇ ਵਿੱਚ ਵੀ ਸਾਨੂੰ ਕਈ ਬੰਦਿਆਂ ਨੇ ਆਪਣੀ ਅੱਖਾਂ ਦਾਨ ਦਾ ਫਾਰਮ ਭਰ ਕੇ ਗਏ ਆ ਸਾਡੇ ਕੋਲ ਕਿ ਜਦੋਂ ਸਾਡੀ ਕੋਈ ਮ੍ਰਿਤੂ ਹੋਏ, ਕੁਝ ਹੋਏ, ਉਸ ਤੋਂ ਬਾਅਦ ਜਿਹੜੀ ਸਾਡੀ ਅੱਖਾਂ ਉਸ ਕਿਸੇ ਨੂੰ ਰੋਸ਼ਨੀ ਦੇ ਸਕਣ।
ਸੋ ਜਿਵੇਂ ਤੁਸੀਂ ਸੁਣਿਆ ਕਿ ਜਿਹੜੇ ਵਕਤਾ, ਜਿਹੜੇ ਮੰਨੇ ਪਰਮੰਨੇ ਸ਼ਹਿਰ ਦੇ ਗਣਮਾਨੇ ਲੋਕ ਇਸ ਕੈਂਪ ਦੇ ਵਿੱਚ ਮੌਜੂਦ ਸੀਗੇ, ਉਹਨਾਂ ਵੱਲੋਂ ਜਿੱਥੇ ਕੈਂਪ ਦੀ ਹੌਸਲਾ ਅਫਜ਼ਾਈ ਕੀਤੀ ਗਈ ਇਸ ਕਲੱਬ ਦੀ, ਤੇ ਦੂਜੇ ਪਾਸੇ ਇਸ ਕਲੱਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਨੇਤਰਦਾਨ ਜਿਹੜਾ ਮਹਾਦਾਨ ਹੈ ਉਹਦਾ ਵੀ ਜਿਹੜਾ ਆਯੋਜਨ ਕੀਤਾ ਗਿਆ ਸੀਗਾ ਤੇ ਲੋਕਾਂ ਨੇ ਵੱਧ ਚੜ੍ਹ ਕੇ ਆਪਣੇ ਨੇਤਰ ਜਿਹੜੇ ਮਰਨ ਤੋਂ ਬਾਅਦ ਆਪਣੀਆਂ ਅੱਖਾਂ ਦਾਨ ਕਰਦੇ ਆ, ਜੋ ਸਦਾ ਵਾਸਤੇ ਜਿੰਦਾ ਰਹਿ ਜਾਂਦੇ ਆ ਲੋਕ, ਉਹਨਾਂ ਵੱਲੋਂ ਆਪਣੀਆਂ ਅੱਖਾਂ ਵੀ ਜਿਹੜੀਆਂ ਦਾਨ ਕੀਤੀਆਂ ਗਈਆਂ। ਸੋ ਤੁਹਾਨੂੰ ਇਹ ਉਪਰਾਲਾ ਕਿਸ ਤਰ੍ਹਾਂ ਲੱਗਿਆ, ਥੱਲੇ ਕਮੈਂਟ ਬਾਕਸ ਦੇ ਵਿੱਚ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਤੇ ਸਿਰਫ News89 Punjab ਇੱਕੋ ਹੀ ਅਪੀਲ ਜਿਹੜੀ ਹੈ ਆਪਣੇ ਸਰੋਤਿਆਂ ਨੂੰ ਕਰਦਾ ਕਿ ਵੱਧ ਤੋਂ ਵੱਧ ਇਹੋ ਜਿਹੀ ਖਬਰਾਂ ਨੂੰ ਤੁਸੀਂ ਸ਼ੇਅਰ ਕੀਤਾ ਕਰੋ ਤਾਂ ਕਿ ਨੌਜਵਾਨਾਂ ਦੇ ਵਿੱਚ ਜਿਹੜੇ ਨਸ਼ਿਆਂ ਦੇ ਵਿੱਚ ਪਏ ਉਹ ਇਹੋ ਜਿਹੀਆਂ ਚੀਜ਼ਾਂ ਛੱਡ ਕੇ ਇਹੋ ਜਿਹੇ ਕੈਂਪਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਲੋਕਾਂ ਦੀ ਜ਼ਿੰਦਗੀ ਬਚਾਉਣ। ਇੱਕ ਸ਼ੇਅਰ ਤੁਹਾਡੇ ਤੋਂ ਮੰਗਦੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਫੇਸਬੁੱਕ ਪੇਜ ਨੂੰ ਹੁਣੀ ਤੁਸੀਂ ਲਾਈਕ ਕਰੋ ਤੇ YouTube page ਨੂੰ ਹੁਣੀ ਸਬਸਕ੍ਰਾਈਬ ਕਰੋ। ਸੋ ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।